ਮੋਗਾ ਦੇ ਨਿਹਾਲ ਸਿੰਘ ਵਾਲਾ ਵਿੱਚ ਗੱਲਬਾਤ ਦੌਰਾਨ ਗੋਲੀਆਂ ਚੱਲੀਆਂ। ਮੋਗਾ ਜ਼ਿਲ੍ਹਾ ਦੇ ਨਿਹਾਲ ਸਿੰਘ ਵਾਲਾ ਕਸਬੇ ਵਿੱਚ ਇੱਕ ਮੋਬਾਈਲ ਦੁਕਾਨ ਤੇ ਦੋ ਧਿਰਾਂ ਵਿਚਕਾਰ ਨਿੱਜੀ ਲੈਣ-ਦੇਣ ਨੂੰ ਲੈ ਕੇ ਹੋਈ ਗੱਲਬਾਤ ਅਚਾਨਕ ਤਣਾਅਪੂਰਨ ਸਥਿਤੀ ਵਿੱਚ ਬਦਲ ਗਈ, ਜਿਸ ਦੇ ਨਤੀਜੇ ਵਜੋਂ ਗੋਲੀਬਾਰੀ ਅਤੇ ਤਲਵਾਰਾਂ ਨਾਲ ਹਮਲਾ ਹੋਇਆ। ਇਸ ਘਟਨਾ ਵਿੱਚ ਜਸਪ੍ਰੀਤ ਸਿੰਘ, ਧਰਮਪਾਲ ਅਤੇ ਹਰਕ੍ਰਿਸ਼ਨ ਸਿੰਘ ਗੰਭੀਰ ਜ਼ਖਮੀ ਹੋ ਗਏ। ਸਾਰੇ ਜ਼ਖਮੀਆਂ ਨੂੰ ਇਲਾਜ ਲਈ ਮੋਗਾ ਮੈਡੀਸਿਟੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਹਮਲਾਵਰਾਂ ਨੇ ਦੁਕਾਨ ਦੀ ਭੰਨਤੋੜ ਵੀ ਕੀਤੀ ਅਤੇ ਗੋਲੀਬਾਰੀ ਅਤੇ ਹਮਲੇ ਤੋਂ ਬਾਅਦ ਮੌਕੇ ਤੋਂ ਭੱਜ ਗਏ। ਜਾਣਕਾਰੀ ਅਨੁਸਾਰ ਇਸ ਘਟਨਾ ਵਿੱਚ ਦੋ ਤੋਂ ਤਿੰਨ ਹੋਰ ਲੋਕ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਨਿਹਾਲ ਸਿੰਘ ਵਾਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇੜਲੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਜ਼ਖਮੀ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਦੁਕਾਨ ਦੇ ਮਾਲਕ ਹੈਪੀ ਨੇ ਧਰਮਪਾਲ ਨੂੰ ਨਿਹਾਲ ਸਿੰਘ ਵਾਲਾ ਸਥਿਤ ਬਾਲਾਜੀ ਮੋਬਾਈਲ ਦੁਕਾਨ ਤੇ ਇੱਕ ਮਕੈਨਿਕ ਨਾਲ ਹੋਏ ਨਿੱਜੀ ਲੈਣ-ਦੇਣ ਦਾ ਨਿਪਟਾਰਾ ਕਰਨ ਲਈ ਬੁਲਾਇਆ ਸੀ। ਜਸਪ੍ਰੀਤ ਅਤੇ ਮੈਂ ਧਰਮਪਾਲ ਦੇ ਨਾਲ ਸੀ ਅਤੇ ਦੁਕਾਨ ਦੇ ਉਸ ਦੇ ਨਾਲ ਬੈਠੇ ਸੀ। ਉਸ ਸਮੇਂ ਹਥਿਆਰਾਂ ਨਾਲ ਲੈਸ ਲਗਭਗ 15 ਤੋਂ 20 ਨੌਜਵਾਨ ਦੁਕਾਨ ਵਿੱਚ ਦਾਖਲ ਹੋਏ। ਉਹਨਾਂ ਨੇ ਦੁਕਾਨ ਦੀ ਭੰਨਤੋੜ ਕੀਤੀ ਅਤੇ ਗੋਲੀਆਂ ਚਲਾਈਆਂ। ਜਸਪ੍ਰੀਤ ਅਤੇ ਧਰਮਪਾਲ ਨੂੰ ਗੋਲੀ ਮਾਰ ਦਿੱਤੀ ਗਈ ਅਤੇ ਮੇਰੇ ਸਿਰ ਤੇ ਤਲਵਾਰ ਨਾਲ ਵਾਰ ਕੀਤਾ ਗਿਆ। ਬਾਕੀ ਦੋ ਜਾਂ ਤਿੰਨ ਜ਼ਖਮੀਆਂ ਦਾ ਪਤਾ ਨਹੀਂ ਲੱਗ ਸਕਿਆ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਨਿਹਾਲ ਸਿੰਘ ਵਾਲਾ ਪੁਲਿਸ ਸਟੇਸ਼ਨ ਦੇ ਇੰਚਾਰਜ ਇੰਸਪੈਕਟਰ ਪੂਰਨ ਸਿੰਘ ਨੇ ਕਿਹਾ, ਸਾਨੂੰ ਮੋਬਾਈਲ ਦੁਕਾਨ ਤੇ ਚੱਲੀਆਂ ਗੋਲੀਆਂ ਬਾਰੇ ਜਾਣਕਾਰੀ ਮਿਲੀ ਸੀ। ਮੁੱਢਲੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਵਿੱਤੀ ਸਮਝੌਤੇ ਦੌਰਾਨ ਝਗੜਾ ਵੱਧ ਗਿਆ, ਜਿਸ ਕਾਰਨ ਗੋਲੀਬਾਰੀ ਹੋਈ। ਗੰਭੀਰ ਜ਼ਖਮੀ ਤਿੰਨ ਵਿਅਕਤੀਆਂ ਨੂੰ ਮੋਗਾ ਮੈਡੀਸਿਟੀ ਵਿੱਚ ਦਾਖਲ ਕਰਵਾਇਆ ਗਿਆ ਹੈ। ਬਿਆਨ ਦਰਜ ਕੀਤੇ ਜਾ ਰਹੇ ਹਨ ਅਤੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਨੇੜਲੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਦੀ ਰਿਪੋਰਟ।
ਅੱਜ ਗੋਲੀ ਚੱਲੀ ਨਿਹਾਲ ਸਿੰਘ ਵਾਲਾ ਵਿੱਚ, ਕੀ ਕਾਰਨ ਕੀ ਬਣਿਆ, ਕਿੱਥੇ ਚੱਲੀ ਆ?
ਹੈਪੀ ਦੀ ਦੁਕਾਨ ਤੇ ਚੱਲੀ ਹੈ ਜੀ, ਨਿਹਾਲ ਸਿੰਘ ਵਾਲੇ ਜੀ।
ਕਾਰਨ ਕੀ ਬਣਿਆ, ਕਿੱਥੇ?
ਕਾਰਨ ਅਸੀਂ ਹੈਪੀ ਦੀ ਦੁਕਾਨ ਤੇ ਬੈਠੇ ਸੀਗੇ ਜੀ।
ਕਿੰਨੇ ਜਾਣੇ ਆਏ ਜਿਹੜੇ
ਹੈਗੇ ਸੀਗੇ 15-16 ਜਾਣੇ ਸੀਗੇ ਜੀ।
ਕਾਹਦੇ ਤੇ ਆਏ ਸੀ?
ਗੱਡੀਆਂ ਤੇ ਆਏ ਸੀਗੇ ਜੀ।
ਕੀ ਹਥਿਆਰ ਕੀ ਸੀ ਇਹਨਾਂ ਕੋਲ?
ਅਸਲੇ ਸੀਗੇ ਤੇ ਖੰਡੇ ਸੀਗੇ ਤੇ ਕਿਰਪਾਨ ਸੀਗੀ।
ਕਾਹਦੀ ਮੋਬਾਈਲ ਸੀ, ਕਾਹਦੀ ਦੁਕਾਨ ਸੀਗੀ ਉਹ?
ਮੋਬਾਈਲਾਂ ਵਾਲੀ ਦੁਕਾਨ ਸੀ ਜੀ।
ਤੇ ਤੁਸੀਂ ਕਿਵੇਂ ਉੱਥੇ ਪਹੁੰਚੇ ਸੀ?
ਇਹ ਰਾਜੀਨਾਮਾ ਕਰਨੇ ਸੀਗੇ ਜੀ ਮੁੰਡੇ ਨਾਲ, ਮਿਸਤਰੀ ਨਾਲ, ਰਿੰਕੂ ਨਾਲ ਜੀ, ਰਣਜੀਤ ਹੋ ਸੀਗਾ ਪਿੰਡ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਕ੍ਰਿਸ਼ਨ ਸਿੰਘ ਜੀ।
ਪੈਸਿਆਂ ਦਾ ਦੇਣ ਲੈਣ ਸੀ ਕੋਈ?
ਹਾਂਜੀ।
ਲੱਗੇ ਲੜਾਈ ਚੱਲੀ ਹੋਈ ਹੈ।
ਹਾਂਜੀ।
ਕਿੰਨੇ ਜ਼ਖਮੀ ਹੋਏ ਤੁਹਾਡੇ?
ਪੰਜ ਛੇ ਜਾਣੇ ਹੈ ਜੀ ਨਾਲ ਦੇ।
ਕੀ ਉਹਨਾਂ ਦੇ ਬੱਚਿਆਂ ਕੀ ਬੱਚਿਆਂ ਕੀ?
ਦੋਵਾਂ ਦੇ, ਇੱਕ ਦੋਵਾਂ ਦੇ ਤਾਂ ਫੈਰ ਵੱਜਿਆ ਏ ਤੇ ਇੱਕ ਦੇ ਸਰਲਾ ਲੱਗਿਆ, ਇੱਕ ਦੇ ਸਿਰ ਪੱਟ, ਇੱਕ ਮਾਰ।
ਅੱਜ ਨਾ ਜੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਪਤਾ ਲੱਗਾ ਕਿ ਇੱਕ ਮੋਬਾਈਲ ਸ਼ਾਪ ਹੈ, ਉੱਥੇ ਲੜਾਈ ਝਗੜਾ ਹੋ ਗਿਆ, ਗੋਲੀ ਚੱਲ ਗਈ ਹੈ। ਜਦ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਇਹ ਹਾਲਾਤ ਸੀਗੇ ਕਿ ਪਤਾ ਲੱਗਾ ਵੀ ਜਸਪ੍ਰੀਤ ਸਿੰਘ, ਹਰਕ੍ਰਿਸ਼ਨ ਤੇ ਧਰਮਪਾਲ ਹੈ, ਇਹ ਕਿਸੇ ਪੁਰਾਣੇ ਮਸਲਾ ਸੀ ਇਹਨਾਂ ਦਾ, ਪੈਸਿਆਂ ਦਾ ਲੈਣ ਦੇਣ ਸੀ, ਉਹਦੇ ਸਬੰਧ ਵਿੱਚ ਇਹ ਇਕੱਠੇ ਹੋਏ ਸਨ ਤੇ ਉੱਥੇ ਗੱਲਾਂ ਕਰਦਿਆਂ ਇਹਨਾਂ ਦਾ ਮਾਹੌਲ ਤਣਾਅਪੂਰਨ ਹੋ ਗਿਆ। ਤਾਂ ਇੱਕ ਗੋਬਿੰਦ ਸਿੰਘ ਜੀ ਕੁੰਦਨ ਨਾਮ ਦਾ ਵਿਅਕਤੀ ਹੈ ਜਿਹੜਾ, ਉਹਨਾਂ ਨੇ ਇਹਨਾਂ ਤੇ ਜਿਹੜਾ ਹੈਗਾ ਗੋਲੀਬਾਰੀ ਹੋ ਗਈ ਤੇ ਤਿੰਨ ਜਿਹੜੇ ਬੰਦੇ ਨੇ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਜਿਹੜਾ ਮੈਡੀਸਿਟੀ ਹਸਪੀਟਲ ਹੈ, ਉੱਥੇ ਦਾਖਲ ਕਰਾਇਆ ਗਿਆ। ਅਸੀਂ ਇੱਥੇ ਆਏ ਹਾਂ ਤੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਮੁਨਾਸਬ ਕਾਰਵਾਈ ਹੋਈ, ਉਹ ਅਮਲ ਵਿੱਚ ਲਿਆਂਦੀ ਜਾਊਗੀ।